Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪਹਿਲਾ। ਫਿਰ ਸਿੱਧਾਂ ਨੇ ਪੁੱਛਿਆ ਕਿ ਮਹਾਰਾਜ ਜੀ, ਸਾਰਿਆਂ ਦੇ ਅੰਦਰ ਕੌਣ ਵਸ ਰਿਹਾ ਹੈ? ਸਤਿਗੁਰੂ ਉੱਤਰ ਦੇ ਰਹੇ ਹਨ, ਅੰਤਰ ਉਤਭੁਜ ਅਵਰ ਨ ਕੋਈ, ਜੋ ਕਹੀਐ ਸੋ ਪ੍ਰਭ ਤੇ ਹੋਈ। ਉਹ ਪਰਮੇਸ਼ਰ ਉਤਭੁਜ ਕਹੀਏ ਆਦਿ ਚਾਰ ਖਾਣੀਆਂ ਦੇ ਅੰਤਰ ਹੁੰਦਾ ਵਿੱਚ ਵਸ ਰਿਹਾ ਹੈ। ਉਸ ਤੋਂ ਬਗੈਰ ਹੋਰ ਕੋਈ ਵੀ ਸਰਬ ਕਲਾ ਸਮਰੱਥ ਨਹੀਂ ਹੈ। ਵਾ ਉਸ ਤੋਂ ਬਗੈਰ ਅਵਰ ਜਿਹੜੇ ਹੋਰ ਸਥਾਨ ਵਿੱਚ ਹੋਰ ਕੋਈ ਨਹੀਂ ਹੈ। ਜੋ ਕਹੀਐ ਸੋ ਪ੍ਰਭ ਤੇ ਹੋਈ। ਬਾਕੀ ਸਭ ਕੁਝ ਗਿਆਨ ਕਰਕੇ ਕਲਪਿਆ ਹੋਇਆ ਹੈ। ਜੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਵੇ ਤਾਂ ਉਸ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਨਹੀਂ ਹੈ। ਬ੍ਰਹਮਵੇਤੇ ਦੀ ਦ੍ਰਿਸ਼ਟੀ ਵਿੱਚ ਜਿਹੜਾ ਕੁਝ ਵੀ ਕਹੀਐ ਕਹਿਣਾ ਕਰੀਦਾ ਹੈ, ਉਹ ਸਭ ਕੁਝ ਪਰਮੇਸ਼ਰ ਤੋਂ ਹੋ ਰਿਹਾ ਹੈ। ਜੁਗਹਿ ਜੁਗੰਤਰ ਸਾਹਿਬ ਸੱਚ ਸੋਈ, ਉਤਪਤ ਪਰਲੋ ਅਵਰ ਨ ਕੋਈ। ਸੋ ਇੱਥੇ ਸਾਹਿਬ ਨਹੀਂ ਸਾਹਿਬ ਸ਼ਬਦ ਆਇਆ ਹੈ, ਜਿਵੇਂ ਆਇਆ ਹੈ ਉਸੇ ਤਰ੍ਹਾਂ ਪੜ੍ਹਨਾ ਹੈ। ਉਹ ਸੱਚਾ ਸਾਹਿਬ ਮਾਲਕ ਪਰਮੇਸ਼ਰ ਜੁਗਹਿ ਜੁਗੰਤਰ ਜੁਗਾਂ ਜੁਗਾਂ ਦੇ ਅੰਦਰ ਵਿਆਪਕ ਹੈ, ਜੁਗਾਂ ਜੁਗਾਂ ਵਿੱਚ ਜੁੜਿਆ ਹੋਇਆ ਹੈ। ਵਾ ਜਗਤ ਦੀ ਉਤਪਤ ਪੈਦਾਇਸ਼ ਪਾਲਣਾ ਤੇ ਪਰਲੋ ਲੈਤਾ ਕਰਨ ਵਾਲਾ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਨਹੀਂ ਹੈ। ਅਥਵਾ ਜੁਗਹਿ ਚਾਰ ਵੈਰਾਗ ਵਿਵੇਕ ਖੜ ਸੰਪਤੀ ਮੋਕਸ਼ਾ ਇਤਿਆਦ ਸਾਧਨ ਕਰਨ ਵਾਲੇ ਪੁਰਖਾਂ ਦੇ ਜੁਗੰਤਰ ਹੁੰਦਾ ਚਾਰ ਅੰਤਰੰਗ ਸਰਵਣ ਮੰਨਣ ਨਿਧਿਆਸਣ ਤਤ ਤੁਮ ਦਾ ਸੰਸ਼ੋਧਨ ਆਦਿ ਇਹ ਸਾਧਨ ਕਰਨ ਵਾਲੇ ਪੁਰਖਾਂ ਅੰਦਰ ਵਾ ਜੁਗਹਿ ਜੀਵ ਤੇ ਜੁਗੰਤਰ ਪ੍ਰਕਿਰਤੀ ਦੇ ਅੰਦਰ ਉਹ ਸੱਚਾ ਮਾਲਕ ਪਰਮੇਸ਼ਰ ਵਿਆਪਕ ਹੈ। ਹਿਰਦੇ ਦੇ ਅੰਦਰ ਉਤਪਤ ਪੈਦਾ ਹੋਏ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਵਸ ਆਸਰੀ ਸੰਪਦਾ ਦੀ ਪਰਲੋਂ ਕਰਨ ਵਾਲਾ ਹੈ। ਵਾ ਬ੍ਰਹਮ ਗਿਆਨ ਦੀ ਅੰਦਰ ਉਤਪਤੀ ਕਰਕੇ ਅਗਿਆਨ ਦੀ ਪਰਲੋਂ ਕਰਨ ਵਾਲਾ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਨਹੀਂ ਹੈ। ਵਾ ਉਤਪਤੀ ਆਦਿ ਦੇ ਵਿੱਚ ਵੀ ਬ੍ਰਹਮ ਹੈ ਤੇ ਪਰਲੋਂ ਕਰਨ ਤੋਂ ਬਾਅਦ ਵੀ ਉਹ ਸਿਧਾਂਤ ਰੂਪ ਹੈ। ਉਸ ਤੋਂ ਬਗੈਰ ਹੋਰ ਕੋਈ ਵੀ ਸਰਬ ਸ਼ਕਤੀਮਾਨ ਨਹੀਂ। ਐਸਾ ਮੇਰਾ ਠਾਕੁਰ ਗਹਿਰ ਗੰਭੀਰ। ਹੇ ਭਾਈ, ਮੇਰਾ ਭਾਵ ਸਾਡਾ ਠਾਕੁਰ ਮਾਲਕ ਪਰਮੇਸ਼ਰ ਅਜਿਹਾ ਗਹਿਰ ਨਿਰਹਲ ਤੇ ਗੰਭੀਰ ਡੂੰਘਾ ਹੈ। ਜਿਨ ਜਪਿਆ ਤਿਨ ਹੀ ਸੁਖ ਪਾਇਆ, ਹਰ ਕੈ ਨਾਮ ਨ ਲੱਗੈ ਜਮ ਤੀਰ। ਰਹਾਉ।
ਹਾਂ, ਜਿਨ੍ਹਾਂ ਨੇ ਉਸ ਪਰਮੇਸ਼ਰ ਦੇ ਜਾਪ ਨੂੰ ਜਪਣਾ ਕੀਤਾ ਹੈ, ਉਹਨਾਂ ਨੇ ਹੀ ਆਤਮਿਕ ਸੁੱਖ ਆਨੰਦ ਨੂੰ ਪ੍ਰਾਪਤ ਕੀਤਾ ਹੈ। ਤੇ ਹਰ ਪਰਮੇਸ਼ਰ ਦੇ ਨਾਮ ਨੂੰ ਅਰਾਧਨ ਵਾਲੇ ਪੁਰਖਾਂ ਨੇ ਤੀਰ ਹੁੰਦਾ ਨੇੜੇ ਜਮਦੂਤ ਨਹੀਂ ਲੱਗਦਾ, ਵਾ ਜਮਦੂਤਾਂ ਦਾ ਮ੍ਰਿਤੂ ਕਰਨ ਰੂਪ ਤੀਰ ਨਹੀਂ ਲੱਗਦਾ। ਵਾ ਹਰੀ ਦੇ ਨਾਮ ਜਪਣ ਵਾਲੇ ਪੁਰਖਾਂ ਤੋਂ ਜਮਦੂਤ ਤੀਰ ਹੁੰਦਾ ਕਿਨਾਰੇ ਹੀ ਰਹਿੰਦਾ ਹੈ, ਨੇੜੇ ਨਹੀਂ ਲੱਗਦਾ। ਵਾ ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਰੂਪੀ ਤੀਰ ਹੈ, ਉਹਨਾਂ ਦੇ ਨੇੜੇ ਜਮਦੂਤ ਨਹੀਂ ਲੱਗਦਾ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਨਾਮ ਰਤਨ ਹੀਰਾ ਨਿਰਮੋਲ, ਸਾਚਾ ਸਾਹਿਬ ਅਮਰ ਅਤੋਲ। ਪਰਮੇਸ਼ਰ ਦਾ ਨਾਮ ਰੂਪੀ ਰਤਨ ਹੀਰਿਆਂ ਵਿੱਚੋਂ ਨਿਰਮੋਲ ਅਮੋਲਕ ਹੀਰਾ ਹੈ। ਉਹ ਪਰਮੇਸ਼ਰ ਸੱਚਾ ਹੈ ਵਾ ਤ੍ਰੈਕਾਲ ਆਬਾਦ ਰੂਪ ਹੈ। ਸਾਰਿਆਂ ਦਾ ਮਾਇਆ ਬਿਰਤੀ ਦੁਆਰਾ ਸਾਹਿਬ ਮਾਲਕ ਹੈ। ਅਮਰ ਮਰਨ ਤੋਂ ਰਹਿਤ ਹੈ, ਅਤੋਲ ਤੋਲਣ ਤੋਂ ਰਹਿਤ ਹੈ। ਵਾ ਬੁੱਧ ਰੂਪ ਤਰਾਜੂ ਵਿੱਚ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਪਾ ਕੇ ਤੋਲਿਆ ਨਹੀਂ ਜਾਂਦਾ। ਜਿਹਵਾ ਸੂਚੀ ਸਾਚਾ ਬੋਲ, ਘਰ ਦਰ ਸਾਚਾ ਨਾਹੀ ਰੋਲ। ਐਸੇ ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲੀ ਜਿਹਵਾ ਜੀਭ ਵੀ ਸੁੱਚੀ ਪਵਿੱਤਰ ਹੈ। ਵਾਹੇ ਭਾਈ, ਜੇ ਸੱਚਾ ਨਾਮ ਬੋਲਣਾ ਕਰੋਗੇ ਤਾਂ ਜਿਹਵਾ ਜੀਭ ਜ਼ੁਬਾਨ ਸੁੱਚੀ ਹੋ ਜਾਵੇਗੀ। ਸੂਚੀ ਭਈ ਰਸਨਾ ਨਾਮ ਕਹਿਤ ਗੋਬਿੰਦ ਕਾ। ਵਾ ਜੋ ਸੱਚਾ ਵਾਕ ਬੋਲਣਾ ਕਰਦੇ ਉਹਨਾਂ ਦੀ ਜ਼ੁਬਾਨ ਸੱਚੀ ਹੈ। ਵਾ ਜੋ ਸੱਚੇ ਪਰਮੇਸ਼ਰ ਦੇ ਨਾਮ ਮਹਾਂਵਾਕਾਂ ਨੂੰ ਬੋਲਣਾ ਕਰਦੇ ਉਹਨਾਂ ਦੀ ਪ੍ਰੀਤ ਰੂਪੀ ਜ਼ੁਬਾਨ ਸੁੱਚੀ ਪਵਿੱਤਰ ਹੈ। ਘਰ ਦਰ ਸਾਚਾ ਨਾਹੀ ਰੋਲ। ਉਹਨਾਂ ਦੇ ਹਿਰਦੇ ਰੂਪੀ ਘਰ ਦਰ ਵਿੱਚ, ਵਾ ਹਿਰਦੇ ਰੂਪੀ ਘਰ ਦੇ ਦਰ ਭਾਵ ਇੰਦਰੀਆਂ ਵਿੱਚ, ਵਾ ਹਿਰਦੇ ਰੂਪ ਘਰ ਤੇ ਰਸਨਾ ਦਰ ਵਿੱਚ ਸਾਚਾ ਸੱਚਾ ਵਾਹਿਗੁਰੂ ਵਸਿਆ ਹੋਇਆ ਹੈ। ਇਸ ਵਿੱਚ ਕੋਈ ਰੋਲ ਕਹੀਏ ਰੌਲਾ ਸ਼ੱਕ ਨਹੀਂ ਹੈ। ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹਨ। ਵਾ ਜਿਨ੍ਹਾਂ ਦੇ ਹਿਰਦੇ ਰੂਪੀ ਘਰ ਤੇ ਮੁਖ ਵਿੱਚ ਸੱਚਾ ਨਾਮ ਹੈ, ਉਹ ਜੂਨਾਂ ਵਿੱਚ ਨਹੀਂ ਰੋਲੇ ਜਾਣਗੇ। ਵਾ ਸਾਰਿਆਂ ਦੇ ਸਰੀਰਾਂ ਰੂਪ ਘਰ ਤੇ ਮੁਖਾਂ ਵਿੱਚ ਸੱਚਾ ਹੈ। ਵਾ ਸੰਸਾਰ ਰੂਪ ਘਰ ਤੇ ਤੁਰੀਆ ਪਦ ਵਿੱਚ ਸੱਚਾ ਹੈ। ਵਾ ਗਿਆਨ ਵਿੱਚ ਵੀ ਸੱਚਾ ਹੈ। ਇਸ ਵਿੱਚ ਕੋਈ ਰੌਲਾ ਰੱਪਾ ਨਹੀਂ, ਸਾਰੇ ਸੱਚਾ ਹੀ ਹੈ। ਇਕ ਬਨ ਮਹਿ ਬੈਸਹਿ ਡੂਗਰ ਅਸਥਾਨ, ਨਾਮ ਵਿਸਾਰ ਪਚਹਿ ਅਭਿਮਾਨ। ਕਈ ਲੋਕ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਬਨ ਜੰਗਲਾਂ ਵਿੱਚ ਜਾ ਕੇ ਬੈਠ ਜਾਂਦੇ, ਭਾਵ ਵਣਾਂ ਵਿੱਚ ਜਾ ਕੇ ਤਪੱਸਿਆ ਕਰਨ ਲੱਗ ਜਾਂਦੇ। ਕਈ ਡੂਗਰ ਪਹਾੜਾਂ ਉੱਤੇ ਅਸਥਾਨ ਨਿਵਾਸ ਕਰਕੇ ਪ੍ਰਭੂ ਪ੍ਰਾਪਤੀ ਲਈ ਤਪੱਸਿਆ ਕਰਦੇ ਆ। ਉਹ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਕੇ ਭੁਲਾ ਕੇ ਆਪਣੇ ਸਾਧਨਾ ਦੇ ਅਭਿਮਾਨ ਹੰਕਾਰ ਵਿੱਚ ਪਚੈ ਖਰਾਬ ਖੁਆਰ ਹੀ ਹੁੰਦੇ ਰਹਿੰਦੇ ਆ।
ਨਾਮ ਬਿਨਾ ਕਿਆ ਗਿਆਨ ਧਿਆਨ, ਗੁਰਮੁਖ ਪਾਵਹਿ ਦਰਗਹਿ ਮਾਨ। ਪਰਮੇਸ਼ਰ ਦੇ ਨਾਮ ਤੋਂ ਬਗੈਰ ਗਿਆਨ ਧਿਆਨ ਦੀਆਂ ਗੱਲਾਂ ਕਰਨੀਆਂ ਕੀ ਹੈ? ਭਾਵ ਨਾਮ ਤੋਂ ਬਗੈਰ ਕੀਤੀਆਂ ਗੱਲਾਂ ਸਭ ਵਿਅਰਥ ਆ, ਕੂੜੀਆਂ ਝੂਠੀਆਂ ਵਾ। ਨਾਮ ਤੋਂ ਬਗੈਰ ਕੀ ਨਿਰਗੁਣ ਸਰੂਪ ਦਾ ਗਿਆਨ ਹੈ, ਕੀ ਸਰਗੁਣ ਸਰੂਪ ਦਾ ਗਿਆਨ ਧਿਆਨ ਹੈ? ਭਾਵ ਕਿਸੇ ਅਰਥ ਨਹੀਂ। ਅਰਥਾਤ ਵਾਚ ਅਰਥ ਦਾ ਧਿਆਨ ਹੁੰਦਾ ਹੈ, ਲੱਖ ਅਰਥ ਦਾ ਗਿਆਨ ਹੁੰਦਾ ਹੈ। ਗੁਰਮੁਖ ਜਨ ਗੁਰਾਂ ਦੁਆਰਾ ਨਾਮ ਜਪ ਕੇ ਪਰਮੇਸ਼ਰ ਦੀ ਦਰਗਹਿ ਨਿਆਂ ਸਭਾ ਵਿੱਚ ਮਾਨ ਸਤਿਕਾਰ ਪਾਉਂਦੇ ਵਾ। ਗੁਰਮੁਖ ਜਨ ਹਿਰਦੇ ਰੂਪੀ ਦਰ ਗਾਹ ਕਹੀਏ ਗਹਿ ਜਗ੍ਹਾ ਦਰ ਵਿੱਚ ਮਾਨ ਮੰਨਣਾ ਕਰਦੇ ਆ, ਮੰਨਣ ਕਰਨਾ ਵਾ ਮਾਨ ਗਿਆਨ ਪਾਉਣਾ ਕਰਦੇ ਆ। ਹਠ ਹਠ ਅਹੰਕਾਰ ਕਰੈ ਨਹੀਂ ਪਾਵੈ, ਪਾਠ ਪੜੈ ਲੇ ਲੋਕ ਸੁਣਾਵੈ। ਹੇ ਭਾਈ, ਜੋ ਹਠ ਜਿੱਦ ਨਾਲ ਕਰਮਾਂ ਨੂੰ ਕਰਦਾ ਹੈ ਤੇ ਗੁਣਾਂ ਸਾਧਨਾ ਦਾ ਹੰਕਾਰ ਕਰਦਾ ਹੈ, ਉਹ ਪਰਮੇਸ਼ਰ ਨੂੰ ਪ੍ਰਾਪਤ ਨਹੀਂ ਕਰ ਸਕਦਾ। ਧਾਰਮਿਕ ਪੋਥੀਆਂ ਲੈ ਕਰਕੇ ਪਾਠ ਪੜ੍ਹਦਾ ਹੈ ਤੇ ਲੋਕਾਂ ਨੂੰ ਸੁਣਾਉਂਦਾ ਹੈ ਵਾ ਲੋਕਾਂ ਨੂੰ ਪਾਠ ਪੜ੍ਹ ਕੇ ਸੁਣਾਉਂਦਾ ਹੈ ਤੇ ਮਾਇਆ ਲੈ ਲੈਂਦਾ ਹੈ ਵਾ ਆਪ ਵਾਸ਼ਨਾ ਵਿੱਚ ਲੀਨ ਰਹਿੰਦਾ, ਭਾਵ ਆਪ ਕੇਵਲ ਸੁਣਾਉਂਦਾ ਹੀ ਹੈ, ਧਾਰਨ ਨਹੀਂ ਕਰਦਾ ਵਾ ਲੈ ਕੇ ਲਿਵ ਲਗਾ ਕੇ ਪਾਠ ਪੜ੍ਹ ਕੇ ਲੋਕਾਂ ਨੂੰ ਸੁਣਾਉਂਦਾ ਹੈ। ਅਤੇ ਤੀਰਥ ਭਰਮਸ ਬਿਆਧ ਨਾ ਜਾਵੈ, ਨਾਮ ਬਿਨਾ ਕੈਸੇ ਸੁਖ ਪਾਵੈ। ਤੀਰਥਾਂ ਉੱਤੇ ਜਾਤਰੂ ਬਣ ਕੇ ਭਰਮਦਾ ਫਿਰਦਾ ਰਹਿੰਦਾ, ਇਸੇ ਕਰਕੇ ਆਧੀ ਵਿਆਧੀ ਉਪਾਧੀ ਰੂਪ ਤਿੰਨੇ ਤਾਪ ਅੰਦਰੋਂ ਜਾਂਦੇ ਨਹੀਂ। ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਕਿਸ ਪ੍ਰਕਾਰ ਆਤਮਿਕ ਸੁਖ ਆਨੰਦ ਨੂੰ ਪਾ ਸਕਦਾ? ਨਹੀਂ ਪਾ ਸਕਦਾ। ਜਤਨ ਕਰੈ ਬਿੰਦ ਕਿਵੈ ਨਾ ਰਹਾਈ, ਮਨੁਆ ਡੋਲੈ ਨਰਕੇ ਪਾਈ। ਇਹ ਜੀਵ ਯਤਨ ਉਪਾਅ ਤਾਂ ਬਹੁਤ ਕਰਦਾ ਹੈ, ਸਭਨੀ ਛਾਲਾਂ ਮਾਰੀਆਂ, ਬੜੀਆਂ ਛਾਲਾਂ ਮਾਰਦਾ, ਪਰੰਤੂ ਬਿੰਦ ਵੀਰਜ ਭਾਵ ਬ੍ਰਹਮਚਰਜ ਕਿਸੇ ਪ੍ਰਕਾਰ ਵੀ ਰਹਿ ਨਹੀਂ ਸਕਦਾ। ਭਾਵ ਜੀਵ ਯਤਨ ਬਹੁਤ ਕਰਦਾ, ਪਰੰਤੂ ਮੰਦ ਵਾਸ਼ਨਾ ਕਰਕੇ ਧਾਤ ਆਦਿ ਦੀਆਂ ਬਿਮਾਰੀਆਂ ਬਣੀਆਂ ਹੀ ਰਹਿੰਦੀਆਂ। ਜੀਵ ਦਾ ਮਨੁਆ ਮਨ ਪਰਾਏ ਘਰਾਂ ਵਾ ਪਰਾਈਆਂ ਇਸਤਰੀਆਂ ਦੇ ਸੁੰਦਰ ਸਰੂਪਾਂ ਉੱਤੇ ਡੋਲਦਾ ਰਹਿੰਦਾ ਹੈ। ਇਸ ਕਰਕੇ ਇਸ ਨੂੰ ਨਰਕੇ ਨਰਕ ਦੀ ਪਾਈ ਪ੍ਰਾਪਤੀ ਹੁੰਦੀ ਹੈ ਵਾ ਨਰਕਾਂ ਵਿੱਚ ਪੈਂਦਾ ਹੈ। ਜਮਪੁਰ ਬਾਧੋ ਲਹਿ ਸਜਾਈ, ਬਿਨ ਨਾਵੈ ਜੀਉ ਜਲ ਬਲ ਜਾਈ। ਜਮਾਂ ਦੀ ਪੁਰੀ ਵਿੱਚ ਬੱਝਾ ਹੋਇਆ ਸਜਾਈ ਡੰਡ ਲੈਂਦਾ ਹੈ। ਭਾਵ ਲੋਕ ਡੰਡ, ਪਿੱਤਰ ਦੰਡ, ਦੇਵ ਦੰਡ, ਰਾਜ ਦੰਡ ਆਦਿ ਭੋਗਣਾ ਕਰਦਾ। ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਇਹ ਜੀਵ ਤ੍ਰਿਸ਼ਨਾ ਰੂਪੀ ਅੱਗ ਵਿੱਚ ਜਲ ਬਲ ਕਹੀਏ ਸੜ ਬਲ ਜਾਂਦਾ ਹੈ, ਭਾਵ ਅਤਿਅੰਤ ਦੁਖੀ ਹੁੰਦਾ ਹੈ। ਮਾਤਾ ਦੀ ਗਰਭ ਅਗਨੀ ਵਿੱਚ ਚਲਿਆ ਜਾਵੇਗਾ ਤੇ ਤ੍ਰਿਸ਼ਨਾ ਦੀ ਅੱਗ ਵਾ ਨਰਕਾਂ ਦੀ ਅੱਗ ਵਿੱਚ ਬਾਲਿਆ ਜਾਂਦਾ ਵਾ ਤ੍ਰਿਸ਼ਨਾ ਰੂਪੀ ਜਲ ਅਗਨੀ ਨਾਲ ਬਲ ਜਾਂਦਾ ਹੈ।
ਸਿੱਧ ਸਾਧਕ ਕੇਤੇ ਮੁਨ ਦੇਵਾ, ਹਠ ਨਿਗ੍ਰਹਿ ਨ ਤ੍ਰਿਪਤਾਵਹਿ ਭੇਵਾ। ਕਿਤਨੇ ਹੀ ਰਿੱਧੀਆਂ ਸਿੱਧੀਆਂ ਵਾਲੇ ਪੁਰਖ, ਸਾਧਕ ਸਾਧਨਾ ਕਰਨ ਵਾਲੇ ਪੁਰਖ ਅਤੇ ਕਿਤਨੇ ਹੀ ਆਪਣੇ ਆਪ ਨੂੰ ਮੁਨੀ ਮੰਨਣਸ਼ੀਲ ਕਹਾਉਣ ਵਾਲੇ ਪੁਰਖ ਅਤੇ ਆਪਣੇ ਆਪ ਨੂੰ ਦੇਵਤੇ ਮੰਨੀ ਬੈਠੇ ਹਨ। ਹਠ ਜਿੱਦ ਕਰਕੇ, ਨਿਗ੍ਰਹਿ ਇੰਦਰੀਆਂ ਨੂੰ ਰੋਕਣ ਕਰਕੇ ਵਾ ਜਿੱਦ ਨਾਲ, ਨਿਗ੍ਰਹਿ ਭਾਵ ਗ੍ਰਹਿ ਘਰਾਂ ਤੋਂ ਰਹਿਤ ਹੋ ਕੇ, ਭਾਵ ਬਨ ਖੰਡੀ ਹੋ ਕੇ ਆਤਮ ਤ੍ਰਿਪਤਾਵੈ ਤ੍ਰਿਪਤੀ ਨਹੀਂ ਪਾਉਂਦੇ। ਪਾਤਸ਼ਾਹ ਫਰਮਾਉਂਦੇ, ਇੰਦਰੀਆਂ ਨੂੰ ਰੋਕਣ ਕਰਕੇ ਜਿੱਦ ਕਰਨ ਨਾਲ ਗ੍ਰਹਿ ਭਾਵ ਘਰਾਂ ਤੋਂ ਰਹਿਤ ਹੋ ਕੇ ਬਨ ਖੰਡੀ ਹੋ ਕੇ ਆਤਮ ਤ੍ਰਿਪਤਾਵੈ ਤ੍ਰਿਪਤੀ ਨਹੀਂ ਆਉਂਦੀ, ਸਗੋਂ ਭੇਦ ਭਾਵ ਵਿੱਚ ਹੀ ਪਏ ਰਹਿੰਦੇ ਆ। ਸ਼ਬਦ ਵਿਚਾਰ ਗਹਿ ਗੁਰ ਸੇਵਾ, ਮਨ ਤਨ ਨਿਰਮਲ ਅਭਿਮਾਨ ਅਭੇਵਾ। ਜੋ ਪੁਰਖ ਸਤਿਗੁਰਾਂ ਦੀ ਸੇਵਾ ਟਹਿਲ ਨੂੰ ਆਪਣੇ ਮਨ ਵਿੱਚ ਗਹਿ ਗ੍ਰਹਿਣ ਕਰਕੇ ਗੁਰ ਸ਼ਬਦ ਉਪਦੇਸ਼ ਨੂੰ ਵਿਚਾਰਦੇ ਆ ਵਾ ਸ਼ਬਦ ਬ੍ਰਹਮ ਦੀ ਵਿਚਾਰ ਕਰਦੇ ਆ, ਉਹਨਾਂ ਦਾ ਮਨ ਸੂਖਮ ਸਰੀਰ ਤੇ ਤਨ ਸਥੂਲ ਸਰੀਰ ਨਿਰਮਲ ਉਜਲ ਹੈ ਤੇ ਅਭਿਮਾਨ ਅਬ ਹਿਰਦੇ ਵਿੱਚ ਪਰਮੇਸ਼ਰ ਦਾ ਮਾਨ ਮੰਨਣ ਕਰਕੇ ਉਹ ਪਰਮੇਸ਼ਰ ਦੇ ਸਰੂਪ ਵਿੱਚ ਅਭੇਦ ਹੋ ਜਾਂਦਾ ਹੈ ਵਾ ਉਹ ਅਭਿਮਾਨ ਵੱਲੋਂ ਅਭੇਵਾ ਅਭਿੱਜ ਰਹਿੰਦੇ ਆ। ਕਰਮ ਮਿਲੈ ਪਾਵੈ ਸਚ ਨਾਉ, ਤੁਮ ਸਰਣਾਗਤ ਰਹੋ ਸੁਭਾਉ। ਜੇਕਰ ਚੰਗੇ ਕਰਮਾਂ ਸਦਕਾ ਵਾ ਪਰਮੇਸ਼ਰ ਦੀ ਕਰਮ ਕਿਰਪਾ ਸਦਕਾ ਤਤ ਬੇਤੇ ਗੁਰੂ ਦਾ ਸੰਗ ਪ੍ਰਾਪਤ ਹੋਵੇ ਤਾਂ ਗੁਰਾਂ ਦੁਆਰਾ ਸੱਚਾ ਨਾਮ ਪ੍ਰਾਪਤ ਹੁੰਦਾ ਹੈ। ਫਿਰ ਪਰਮੇਸ਼ਰ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰੇ, ਹੇ ਪਰਮੇਸ਼ਰ, ਅਸੀਂ ਤੁਮ ਆਪ ਜੀ ਦੀ ਸਰਣਾਗਤ ਸ਼ਰਨ ਪ੍ਰਾਪਤ ਹੋਏ ਹਾਂ ਅਤੇ ਸੁਭਾਅ ਸੁਭਾਵਕ ਹੀ ਆਪ ਜੀ ਦੇ ਚਰਨਾਂ ਵਿੱਚ ਰਹਿਣਾ ਕਰਦੇ ਹਾਂ। ਤੁਮ ਤੇ ਉਪਜਿਓ ਭਗਤੀ ਭਾਉ, ਜਪ ਜਾਪੋ ਗੁਰਮੁਖ ਹਰ ਨਾਉ। ਹੇ ਪਰਮੇਸ਼ਰ, ਤੇਰੀ ਪ੍ਰਾਪਤੀ ਵਾਲਾ ਭਾਉ ਪ੍ਰੇਮਾ ਭਗਤੀ ਰੂਪ ਸਾਧਨ ਤੇਰੇ ਤੋਂ ਹੀ ਪੈਦਾ ਹੋਇਆ ਹੈ। ਭਾਵ ਤੂੰ ਆਪ ਹੀ ਗੁਰਾਂ ਦੁਆਰਾ ਆਪਣੇ ਨਾਲ ਮਿਲਾਉਣ ਵਾਲਾ ਪ੍ਰੇਮਾ ਭਗਤੀ ਦਾ ਸਾਧਨ ਪੈਦਾ ਕੀਤਾ ਹੈ। ਹੇ ਹਰੀ ਪਰਮੇਸ਼ਰ, ਗੁਰਮੁਖਾਂ ਦੀ ਸੰਗਤ ਨਾਲ ਮਿਲ ਕੇ ਹੀ ਤੇਰੇ ਨਾਮ ਦੇ ਜਾਪ ਨੂੰ ਜਪਣਾ ਕਰੀਦਾ ਹੈ ਵਾ ਅਸੀਂ ਜਪਣਾ ਕੀਤਾ ਹੈ। ਹਉਮੈ ਗਰਭ ਜਾਏ ਮਨ ਭੀਨੈ, ਝੂਠ ਨ ਪਾਵਸ ਪਾਖੰਡ ਕੀਨੈ। ਜਦ ਮਨ ਚਿੱਤ ਨਾਮ ਰੰਗ ਵਿੱਚ ਭਿੱਜ ਜਾਂਦਾ ਤਦ ਅੰਦਰੋਂ ਦੇਹ ਦੀ ਹਉਮੈ ਹੰਗਤਾ ਤੇ ਗੁਣਾਂ ਦਾ ਗਰਭ ਹੰਕਾਰ ਚਲਿਆ ਜਾਂਦਾ। ਲੋਕ ਦਿਖਾਵੇ ਲਈ ਦੰਭ ਪਖੰਡ ਕੀਤਿਆਂ ਤੇ ਝੂਠ ਮਿੱਥਿਆ ਬਚਨ ਬੋਲਣੇ ਕਿ ਮਨ ਨਾਮ ਰੰਗ ਵਿੱਚ ਭਿੱਜਿਆ ਹੋਇਆ, ਇਉਂ ਪਰਮੇਸ਼ਰ ਦੇ ਸਰੂਪ ਨੂੰ ਨਹੀਂ ਪਾਉਣਾ ਕਰੀਦਾ। ਬਿਨ ਗੁਰ ਸ਼ਬਦ ਨਹੀਂ ਘਰ ਬਾਰ, ਨਾਨਕ ਗੁਰਮੁਖ ਤਤ ਵਿਚਾਰ।
ਸੋ ਜੀਵ ਨੂੰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਤੋਂ ਬਗੈਰ ਸਰੂਪ ਰੂਪੀ ਘਰ ਦੀ ਪ੍ਰਾਪਤੀ ਕਰਾਉਣ ਵਾਲਾ ਗਿਆਨ ਰੂਪੀ ਬਾਹਰ ਦਰਵਾਜ਼ਾ ਪ੍ਰਾਪਤ ਨਹੀਂ ਹੁੰਦਾ ਵਾ ਸਰੂਪ ਰੂਪੀ ਘਰ ਪ੍ਰਾਪਤ ਨਹੀਂ ਹੁੰਦਾ, ਬਾਹਰ ਹੀ ਰਹਿੰਦਾ ਹੈ ਵਾ ਅੰਤਰਮੁਖਤਾ ਰੂਪ ਘਰ ਦੀ ਪ੍ਰਾਪਤੀ ਨਹੀਂ ਹੁੰਦੀ, ਇੰਦਰੀਆਂ ਰੂਪ ਬਾਹਰ ਦਰਵਾਜ਼ਿਆਂ ਵਿੱਚ ਹੀ ਰਹਿੰਦਾ ਹੈ ਵਾ ਪਰਲੋਕ ਰੂਪੀ ਘਰ ਤੇ ਬਾਹਰ ਭਾਵ ਇਸ ਲੋਕ ਦਾ ਸੁੱਖ ਪ੍ਰਾਪਤ ਨਹੀਂ ਹੁੰਦਾ। ਸੋ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਗੁਰਮੁਖ ਬਣ ਕੇ ਵਾ ਮੁਖੀ ਗੁਰਾਂ ਦੁਆਰਾ ਤਤ ਸਿਧਾਂਤ ਸਰੂਪ ਨੂੰ ਵਿਚਾਰਨਾ ਕਰੋ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।